ਇਹ ਸਾਡਾ ਪਿੰਡ ਚੋੜ ਸਦਮਾ ਜੀ, ਮਤਲਬ ਸਾਡੇ ਮਤਲਬ ਤਾਇਆ ਜੀ ਦਾ ਬੇਟਾ ਵਾ ਬਲਵਿੰਦਰ ਸਿੰਘ, ਤੇ ਪੁਲਿਸ 'ਚੋਂ ਰਿਟਾਇਰ ਆ, 1.5 ਕੁ ਸਾਲ ਹੋ ਗਏ ਹੋਇਆ ਨੂੰ। ਤੇ ਇਹ ਘਰੇ ਦੋਵੇਂ ਜੀ ਰਹਿੰਦੇ ਸੀ, ਬੇਟਾ ਇਹਨਾਂ ਦਾ ਬਾਹਰ ਵਾ, ਬੇਟੀਆਂ ਇਹਨਾਂ ਦੋਵੇਂ ਵਿਆਹੀਆਂ ਨੇ। ਤੇ ਸਵੇਰੇ ਭਰਜਾਈ ਨੇ ਫੋਨ ਉੱਠ ਕੇ ਕੀਤਾ ਵਾ 7 ਵਜੇ ਤੋਂ 5 ਕੁ ਮਿੰਟ ਕੀਤਾ ਹੀ ਕਰਤਾ। ਮੈਂ ਸ਼ੋਪ ਤੇ ਜਾਣ ਡਿਆ ਆਪਣੀ ਤੇ ਘਰੋਂ ਨਿਕਲਿਆ ਹੀ ਆ ਜੇ, ਤੇ ਮੈਨੂੰ ਕਹਿੰਦੇ ਵੀ ਵੀਰ ਤੇਰਾ ਰਾਤ ਦਾ ਲੱਭਣ ਨਹੀਂ ਡਿਆ ਤੇ ਪਤਾ ਨਹੀਂ ਕਿੱਥੇ ਚਲ ਗਿਆ ਵਾ। ਪਹਿਲਾਂ ਇਹਨਾਂ ਨੇ ਫੋਨ ਉਸੇ ਵੇਲੇ ਕੀਤਾ ਵੀ ਆਹ ਗੱਲ ਆ, ਤੇ ਮੈਂ ਕਿਹਾ ਕਿੱਥੇ ਜਾਣਾ ਸੀ? ਉਹਨੇ ਕਿਹਾ ਦਰਵਾਜ਼ੇ ਬਿਲਕੁਲ ਬੰਦ ਆ, ਜਿੰਦਰੇ ਕੰਧਾਂ ਉੱਚੀਆਂ ਨੇ ਘਰ ਦੀਆਂ, ਤੇ ਲਾਗੇ ਕਹਿੰਦੇ ਮੇਰੇ ਸੁੱਤਾ, ਮੈਨੂੰ ਪਤਾ ਨਹੀਂ ਲੱਗਾ ਰਾਤ ਇਹ ਕਿੱਥੇ ਚਲ ਗਿਆ। ਮੈਂ ਚਲੋ ਆਸੇ ਪਾਸੇ ਵੇਖੋ ਮਾੜਾ ਜਿਹਾ ਕਿਤੇ ਕਿੱਥੇ ਚਲ ਗਿਆ। ਫਿਰ ਜਸਟ 2 ਮਿੰਟਾਂ ਬਾਅਦ ਹੀ ਫੋਨ ਕਰਤਾ ਵੀ ਜਦੋਂ ਫੋਨ ਆਇਆ ਵਾ ਫਾਟਕ ਦੇ ਉੱਤੋਂ ਤੇ ਉੱਥੇ ਉਹਦੀ ਡੈੱਡ ਬਾਡੀ ਪਈ ਆ, ਕਹਿੰਦੇ ਟ੍ਰੇਨ ਥੱਲੇ ਆ ਗਿਆ। ਤੇ ਸਾਨੂੰ ਵੀ ਮਨ ਦੇ ਵਿੱਚ ਇਹ ਆ ਵੀ ਏਡੀ ਛੇਤੀ ਮਤਲਬ ਰਾਤ ਆ ਕਿੱਦਾਂ ਗਿਆ ਵਾ। ਚਲੋ ਰਾਤੀ ਦੁੱਧ ਲੈ ਕੇ ਮੇਰੇ ਕੋਲ ਦੁਕਾਨ ਤੋਂ ਗਏ ਆ, ਮਤਲਬ ਚੱਲਦਾ ਫਿਰਦਾ, ਕੋਈ ਐਸੀ ਗੱਲ ਨਹੀਂ ਹੈਗੀ।
ਰਾਤ ਘਰ ਸੀਗਾ ਉਹ?
ਰਾਤ ਘਰ ਸੀ ਸੁੱਤੇ, ਦੋਵੇਂ ਜੀ ਸੁੱਤੇ ਘਰ ਲਾਗੇ।
ਅੱਛਾ, ਬਲਕਿ ਇਕੱਲੇ ਹੀ ਆ ਗਏ ਸੀ?
ਹਾਂ, ਉਹਨਾਂ ਦੇ ਦੱਸਣ ਮੁਤਾਬਕ, ਘਰ ਇਹਨਾਂ ਦੇ ਵਾਈਫ ਦੇ ਦੱਸਣ ਦੇ ਮੁਤਾਬਕ, ਤੇ ਜਦੋਂ ਅਸੀਂ ਗਏ ਆ ਸਵੇਰੇ ਇਹਨਾਂ ਦੇ ਘਰ ਗਏ, ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਬਿਲਕੁਲ ਲਾਗੇ ਲਾਗੇ ਸੁੱਤੇ ਆ, ਲਾਗੇ ਮੰਜੀਆਂ ਦੋਵਾਂ ਡਾਹੀਆਂ ਨੇ, ਤੇ ਰਾਤ ਉੱਠ ਕੇ ਗਿਆ ਵਾ, ਕੰਧ ਕਿੱਦਾਂ ਟੱਪੀ ਆ, ਕੰਧ ਕੁੰਧ ਤੇ ਮੈਂ ਦੇਖਿਆ ਕੋਈ ਨਿਸ਼ਾਨ ਤਾਂ ਕੋਈ ਹੈ ਨਹੀਂ। ਇਹ ਸਮਝ ਲੱਗੀ ਨਹੀਂ ਵੀ ਇਹ ਕਿੱਦਾਂ ਇੱਥੋਂ ਤੱਕ ਆ ਗਏ ਨੇ। ਤੇ ਨਹੀਂ, ਮੈਂਟਲੀ ਅਪਸੈਟ ਕੋਈ ਨਹੀਂ, ਪਰਸੋਂ ਮੈਨੂੰ ਦੁੱਧ ਦੇ ਪੈਸੇ ਦੇ ਕੇ ਗਏ ਨੇ।
ਕੋਈ ਮੈਂਟਲੀ ਅਪਸੈਟ ਤਾਂ ਨਹੀਂ ਸੀਗੇ ਬਲਵਿੰਦਰ?
ਜੇ ਬੰਦਾ ਪਰੇਸ਼ਾਨ ਹੋਏ ਦੁੱਧ ਲੈ ਕੇ ਜਾਂਦੇ ਆ, ਦੁੱਧ ਲੈ ਕੇ ਗਏ।
ਅੱਛਾ। ਪਰਿਵਾਰ 'ਚ ਕੌਣ ਕੌਣ ਆ ਬਲਵਿੰਦਰ?
ਪਰਿਵਾਰ 'ਚ ਦੋਵੇਂ ਜੀ ਹੈ, ਮਤਲਬ ਬੇਟਾ ਇਹਨਾਂ ਦਾ ਬਾਹਰ ਵਾ।
ਅੱਛਾ, ਬੱਚੇ ਨਹੀਂ?
ਹਾਂਜੀ, ਬੇਟਾ ਬਾਹਰ ਵਾ ਇਹਨਾਂ ਦਾ, ਤੇ ਦੋਵੇਂ ਜੀ ਰਹਿੰਦੇ ਉੱਥੇ, ਦੋਵੇਂ ਜੀ ਰਹਿੰਦੇ ਸੀਗੇ।
ਬੇਟਾ ਬਾਹਰ ਹੈ? ਹੂੰ ਹੂੰ।
ਤੇ ਇਹ ਹੁਣ ਕਹਾਣੀ ਦਾ ਪਤਾ ਨਹੀਂ ਲੱਗਾ ਵੀ ਕਿੱਦਾਂ ਕੀ ਗੱਲ ਹੋਈ ਹੈ, ਕਿੱਦਾਂ ਨਹੀਂ ਹੋਈ।
ਤੁਹਾਨੂੰ ਕਿੰਨੇ ਵਜੇ ਫੋਨ ਆਇਆ ਸੀ?
ਇਹ ਮੈਨੂੰ ਸਵੇਰੇ 7 ਵਜੇ ਤੋਂ 5 ਮਿੰਟ ਕੀਤਾ ਹੀ ਫੋਨ ਆਇਆ ਜੀ, 7 ਵਜੇ ਫੋਨ ਆਇਆ ਪੂਰਾ।
ਅੱਛਾ।
ਹਾਂਜੀ, ਤੇ ਮੈਂ ਇੱਥੇ ਆਇਆ ਵਾਂ ਤੇ ਮੈਂ ਪਹਿਲਾਂ ਫੋਨ ਤੇ ਫੋਨ ਕੀਤਾ ਵਾ, ਉਹਨਾਂ ਮੈਨੂੰ ਕਿਹਾ ਵੀ ਇਹਦੇ ਫੋਨ ਤੇ ਫੋਨ ਇਹਦੇ ਕੋਲ ਹੀ ਆ, ਫੋਨ ਤੇ ਫੋਨ ਕਰੋ।
ਤੇ ਪੁਲਿਸ ਮੌਕੇ 'ਤੇ ਪਹੁੰਚੀ ਹੋਈ? ਹੂੰ
ਅੱਗੇ ਇਹਨਾਂ ਨਾਲ ਗੱਲ ਕਿਸੇ ਨੇ ਮੁਲਾਜ਼ਮ ਨਾਲ ਹੋਈ ਆ, ਫਿਰ ਮੈਂ ਆਇਆ ਤੇ ਇੱਥੇ ਮੁਲਾਜ਼ਮ ਹੈਗੇ ਸੀ ਇਹ ਰੇਲਵੇ ਦੇ, ਤੇ ਉਹਨਾਂ ਨੇ ਕਿਹਾ ਵੀ ਇੱਦਾਂ ਡੈੱਡ ਬਾਡੀ ਭਾਜੀ ਕਾਨੂੰਨ ਰੋਡ ਦੇ ਉੱਤੇ ਜਿਹੜਾ ਫਾਟਕ ਆ ਉੱਥੇ ਸਾਈਡ ਤੇ ਕਰਕੇ ਪਈ ਆ।
ਹੂੰ ਹੂੰ
ਤੇ ਇਹ ਚਲੋ ਪੁਲਿਸ ਨੂੰ ਵੈਰੀਫਿਕੇਸ਼ਨ ਕਰੀ ਕਿੱਦਾਂ ਮਤਲਬ ਆਇਆ ਪਿੰਡੋਂ, ਕਿੱਦਾਂ ਮਤਲਬ ਆ ਸਕਦਾ, ਮਤਲਬ 10-12 ਕਿਲੋਮੀਟਰ ਸਾਡਾ ਇੱਥੋਂ ਪਿੰਡ ਵਾ, ਤੇ ਮਤਲਬ ਹੁਣ ਕਿਹਾ ਨਹੀਂ ਜਾ ਸਕਦਾ ਜੀ ਕਿ ਕੀ ਗੱਲ ਹੋਈ ਹੈ ਤੇ ਕੀ ਹਾਦਸਾ ਹੋਇਆ।
ਹੂੰ। ਕੀ ਮੰਗ ਕਰਦੇ ਹੋ?
ਨਹੀਂ, ਮੰਗ ਅਸੀਂ ਕੁਛ ਨਹੀਂ ਕਰਦੇ, ਅਸੀਂ ਤਾਂ ਇਹੀ ਕਹਿੰਦੇ ਵੀ ਤਫਤੀਸ਼ ਕੀਤੀ ਜਾਵੇ ਵੀ ਬੰਦਾ ਕਿੱਦਾਂ, ਕੈਮਰੇ ਲੱਗੇ ਰਸਤੇ ਦੇ ਵਿੱਚ, ਕੋਈ ਐਸੀ ਗੱਲ ਨਹੀਂ ਹੈਗੀ, ਤੇ ਕਿੱਦਾਂ ਆ ਗਿਆ ਮਤਲਬ, ਜਾਂ ਮਤਲਬ ਕੀ ਇਹਦੇ ਮਨ ਦੇ ਵਿੱਚ ਆਇਆ ਪਤਾ ਨਹੀਂ। ਕੋਈ ਠੀਕ ਠਾਕ ਬੜੇ ਵਧੀਆ ਸਾਰਾ ਪਰਿਵਾਰ ਰਹਿਣ ਡੇ ਹੱਸਦੇ ਖੁੱਸਦੇ, ਵੀ ਕੀ ਗੱਲ ਇਹਦੇ ਮਨ ਦੇ ਵਿੱਚ ਹੋਈ ਆ, ਕੀ ਨਹੀਂ ਹੋਈ। ਤੇ ਕੋਈ ਐਸੀ ਕੋਈ ਪ੍ਰੋਬਲਮ ਵਾਲੀ ਕੋਈ ਗੱਲ ਨਹੀਂ ਹੈਗੀ। ਥੋੜ੍ਹੀ ਮਾੜੀ ਮੋਟੀ ਇਹਨੂੰ ਝੂਲੇ ਦੀ ਪ੍ਰੋਬਲਮ ਹੈਗੀ ਸੀ, ਤੇ ਉਹ ਕੋਈ ਜ਼ਿਆਦਾ ਇਸ਼ੂ ਨਹੀਂ ਹੈਗਾ, ਮਤਲਬ ਠੀਕ ਠਾਕ ਹੀ ਹੈ, ਇਹੋ ਜਿਹੀ ਗੱਲ ਕੋਈ ਨਹੀਂ ਹੈਗੀ।
ਮੇਰਾ ਨਾਮ ASI Bhupinder Singh ਆ, ਚੌਂਕੀ ਇੰਚਾਰਜ GRP Gurdaspur.
ਜੀ, ਕੀ ਘਟਨਾ ਹੋਈ ਸੀਗੀ ਸਵੇਰੇ?
ਘਟਨਾ ਵੀ ਸਵੇਰੇ ਸਾਨੂੰ ਜਿਹੜੀ ਰਿਪੋਰਟ ਮਿਲੀ ਆ, ਮੀਮੋ ਦਿੱਤੀ ਆ ਸਟੇਸ਼ਨ ਮਾਸਟਰ ਨੇ ਵੀ ਇੱਕ ਵਨ ਪਰਸਨ ਜਿਹੜਾ ਵਾ ਲਾਈਂਗ ਇਨ ਟਰੈਕ, ਤੇ ਉਹਦੀ ਮੀਮੋ ਤੇ ਅਸੀਂ ਉੱਥੇ ਆਏ ਆ, ਆ ਕੇ ਅਸੀਂ ਵੇਖਿਆ ਵਾ।
ਇਹ ਘਟਨਾ ਕਿੰਨੇ ਵਜੇ ਦੀ ਹੈਗੀ ਸਰ?
ਸਾਨੂੰ ਸਵੇਰੇ 7:15, 7 ਵਜੇ ਮੀਮੋ ਦਾ ਟਾਈਮ ਪਾਇਆ ਵਾ, 7:15 ਸਾਡੇ ਕੋਲ ਆਈ ਆ, 7:15 ਅਸੀਂ ਇੱਥੋਂ ਚੱਲ ਕੇ ਤੇ ਇੱਥੇ ਪਹੁੰਚ ਗਏ ਆ।
ਕੀ ਪਹਿਚਾਣ ਹੋਈ ਸੀ?
ਪਛਾਣ ਹੁਣ ਵੇਖਦੇ ਆਂ ਜੀ, ਆਏ ਨੇ ਮੌਕੇ ਤੇ ਆਏ ਆ।
ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ASI ਸੀਗਾ ਜੀ ਉਹ।
ਹਾਂਜੀ, ਤੇ ਵੇਖ ਲੈਂਦੇ ਹਾਂ, ਸਾਰਾ ਕੁਝ ਪਤਾ ਲੱਗ ਜਾਣਾ।
ਠੀਕ ਹੈ, ਕੀ ਤਫਤੀਸ਼ ਕੀਤੀ ਜਾ ਰਹੀ ਹੈ ਹੁਣ ਤੱਕ?
ਇਨਵੈਸਟੀਗੇਸ਼ਨ 'ਚ ਹੁਣ ਜੋ ਵੀ ਕਾਰਵਾਈ ਸਾਹਮਣੇ ਆਏਗੀ ਕਰਾਂਗੇ।